ਲਓ ਭਈ ਮਿੱਤਰੋ, ਆ ਗਏ ਅਸੀਂ ਵਿਆਹ।
ਮੇਰੀ ਮਨਸਾ, ਮਨਸਾ ਮੇਰੇ ਰਾਮ ਪੂਰੀ
ਸਤਿ ਸ਼੍ਰੀ ਅਕਾਲ ਜੀ, ਅੱਜ ਦੀ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਆ। ਤੇ ਹੋਰ ਸੁਣਾਓ ਕਿਵੇਂ ਜੀ ਸਾਰੇ? ਉਮੀਦ ਹੈ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਫੇਰ ਚੱਲੇ ਆ ਵਿਆਹ। ਅੱਜ ਮੇਰਾ ਦੂਜੀ ਵਾਰ ਸੂਟ ਪੈਣ ਲੱਗਾ। ਤੇ ਪਹਿਲਾਂ ਆਪਾਂ ਗਏ ਸੀ ਇੱਥੋਂ ਪਿੰਡ ਦੇ ਰਿਸ਼ਤੇਦਾਰੀ ਵਿੱਚ ਵਿਆਹ, ਤੇ ਹੁਣ ਅਸੀਂ ਮੰਮੀ ਦੇ ਪੇਕਿਆਂ ਵੱਲੋਂ ਚੱਲੇ ਆ ਵਿਆਹ। ਪਹਿਲਾਂ ਡੈਡੀ ਦੀ ਮਾਸੀ ਦੇ ਪੋਤੇ ਦਾ ਵਿਆਹ ਸੀ ਤੇ ਹੁਣ ਸਾਡੀ ਮੰਮੀ ਦੀ ਮਾਸੀ ਦੇ ਪੋਤੇ ਦਾ ਵਿਆਹ। ਤੇ ਹੁਣ ਆਪਾਂ ਅੱਜ ਬਰਾਤ ਤੇ ਬਰਾਤ ਵਾਲੇ ਦਿਨ ਚੱਲੇ ਆ ਤੇ ਨਾਲੇ ਤੁਹਾਨੂੰ ਵੀ ਵਿਆਹ ਵਿਖਾਉਂਦੇ ਆ। ਤੇ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ। ਤੇ ਜਿਹੜੇ ਮੇਰੇ ਚੈਨਲ ਤੇ ਨਿਊ ਨੇ, ਪਲੀਜ਼ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਪਿਆਰੇ ਪਿਆਰੇ ਕਮੈਂਟ ਕਰਨਾ ਨਾ ਭੁੱਲਣਾ। ਤੇ ਹੁਣ ਆਪਾਂ ਰੈਡੀ ਹੋ ਗਏ ਸਾਰੇ, ਬਾਕੀ ਬਾਹਰ ਖੜੇ ਨੇ, ਉਡੀਕਦੇ ਪਏ ਉਹਨਾਂ ਨੂੰ। ਚਲੋ ਚੱਲੀਏ ਫਿਰ। ਚਲੋ ਚਲੋ।
ਹਾਏ।
ਇੱਧਰ ਸਾਡੇ ਮਾਮਾ ਜੀ ਵੀ ਆ ਗਏ ਨੇ, ਮਾਮੀ ਜੀ ਵੀ। ਤੇ ਹੁਣ ਆਪਾਂ ਸਾਰੇ ਚੱਲੇ ਅੱਜ ਮਾਮੇ ਹੁਣਾਂ ਨਾਲ ਵਿਆਹ ਵੇਖਣ। ਰੁਮਾਲ ਉੱਥੇ ਹੋਣਾ। ਚਲੋ, ਮੈਂ ਤਾਂ ਮੋਟਰਸਾਈਕਲ ਤੇ ਹੀ ਹੋਣਾ ਤੁਹਾਨੂੰ ਵਿੱਚ ਗੱਡੀ 'ਚ। ਮੈਂ ਕੀ ਕਰਾਂ? ਅੱਜ ਆਪਾਂ ਮੰਮੀ ਦੀ ਰਿਸ਼ਤੇਦਾਰੀ ਵਿੱਚ ਚੱਲੇ ਆ ਵਿਆਹ, ਅੱਗੇ ਆਪਾਂ ਡੈਡੀ ਦੀ ਰਿਸ਼ਤੇਦਾਰੀ 'ਚ ਗਏ ਹਾਂ ਵਿਆਹ। ਹਾਂਜੀ।
ਆ ਡੈਡ ਨੂੰ ਫੋਨ ਲਾ ਦਿਓ।
ਇੱਕ ਗੱਡੀ ਵੱਡੀ, ਉਹ ਸਾਲੀ ਤੇਲ ਬੜਾ ਖਾਂਦੀ ਏ, 5 ਦੀ ਉਹਦੀ ਐਵਰੇਜ, 7 ਦੀ ਐਂਡੈਵਰ। ਉਹ ਕੁੜੀ ਆ 7 ਇੰਨੀ ਕੁ ਦੀ ਦਿੰਦੀ, ਉਹ ਤੇ ਪਾਲਾ 1300 ਦਾ ਤੇਲ ਖਾਣਾ, 1500 ਦਾ ਇੱਥੋਂ ਤੱਕ ਹੀ।
ਆ ਜਾ ਓਏ। ਓਏ।
ਲਓ ਭਈ ਮਿੱਤਰੋ, ਆ ਗਏ ਅਸੀਂ ਵਿਆਹ।
ਉਹ ਹਾਰ ਡਿੱਗ ਪਿਆ ਈ। ਹਾਰ ਤੇ ਫੜ ਲੈ, ਤੂੰ ਵੀ ਫੜ ਲੈ। ਮੈਂ ਹਾਰ ਕੀ ਕਰਨਾ? ਹਾਰ ਦੀ ਇੱਜ਼ਤ ਕਰੋ। ਓਏ ਲੈ ਮੇਰੀਆਂ। ਮੈਂ ਤੁਹਾਡੀ ਵੀਡੀਓ ਸ਼ੂਟ ਕਰਤੀ ਵੀ ਕਿੰਨੇ ਕੁ ਪਕੌੜੇ ਖਾਦੇ ਆ। ਸਹੀ ਗੱਲ ਆ।
ਪੁੱਤ ਏਦਾਂ ਹੀ ਮਿਲਦਾ ਗਿਲਦਾ ਰਵੀਂ, ਰਿਸ਼ਤੇਦਾਰੀ ਵੱਧਦੀ ਹੈ ਨਾਲੇ ਨਾਲ।
ਮੂਵੀ ਵਾਲੇ ਨੂੰ ਆਵਾਜ਼ ਮਾਰਦੇ, ਕਹਿੰਦੇ ਦੱਸ ਦੇ। ਮੂਵੀ ਵਾਲੇ ਨੂੰ ਦੱਸ ਦੇ।
ਉਹ ਬਾਹਰ ਖੜੇ ਆ ਮੂਵੀ ਵਾਲੇ।
ਤੂੰ ਦੱਸਿਆ ਉਹਨਾਂ ਨੂੰ ਚੱਲੇ ਲੈ ਕੇ।
ਆ ਹੀ ਉਹ।
ਜੀਉ ਮੇਰੇ ਤੇਰੇ ਸਭ ਗੁਣ ਤੇਰੇ ਠਾਕੁਰ ਮੇਰੇ, ਕਿਤ ਮੁਖ ਤੁਧ ਜੀ ਸਲਾਈ ਮੈਂ। ਪੂਰੀ ਆਸਾ ਜੀਉ ਮੇਰੀ ਮਨਸਾ, ਮਨਸਾ ਮੇਰੇ ਰਾਮ ਪੂਰੀ ਆਸਾ, ਪੂਰੀ ਆਸਾ ਜੀਉ ਮੇਰੀ ਮਨਸਾ, ਮਨਸਾ ਮੇਰੇ ਰਾਮ।
ਮੰਮੀ।
ਗਾੜੀ ਹੋ ਕੇ ਬਣਾ।
ਜੀ ਵਿਆਹ ਵੇਖ ਕੇ ਆਪਾਂ ਕੱਪੜੇ ਕਰ ਲਏ ਨੇ ਚੇਂਜ। ਤਾਂ ਹੁਣ ਇਸ ਬਲੌਗ ਦਾ ਕਰਦੇ ਹਾਂ ਐਂਡ। ਇੱਕ ਨੈਕਸਟ ਬਲੌਗ ਲੈ ਕੇ ਫਿਰ ਮਿਲਦੇ ਹਾਂ। ਤਬ ਤੱਕ ਵਾਸਤੇ ਓਕੇ ਬਾਏ।
ਠੀਕ।